ਸਿਆਣੇ ਕਹਿੰਦੇ ਹਨ ਕਿ ਜਦ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਉਸ ਖੇਤ ਦਾ ਤਾਂ ਰੱਬ ਹੀ ਰਾਖਾ ਹੈ। ਇਹ ਕਹਾਵਤ ਢੁਕ ਰਹੀ ਹੈ ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ doctor ਸ਼ਸ਼ੀ ਭੂਸ਼ਣ ਤੇ, ਜੋ ਕੈਦੀਆਂ ਦੇ ਇਲਾਜ ਦੇ ਨਾਲ-ਨਾਲ ਨਸ਼ਾ ਸਪਲਾਈ ਕਰਨ ਦਾ ਵੀ ਕੰਮ ਕਰ ਰਿਹਾ ਹੈ, ਜਿਸ ਨੂੰ ਅੱਜ ਐਸਟੀਐਫ ਫਿਰੋਜ਼ਪੁਰ ਵੱਲੋਂ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਅੱਜ ਫਿਰੋਜ਼ਪੁਰ ਵਿੱਚ ਐਸਟੀਐਫ ਦੇ ਏਆਈਜੀ ਸੰਦੀਪ ਸ਼ਰਮਾ ਵੱਲੋਂ ਇੱਕ ਅਹਿਮ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ। ਐਸਟੀਐਫ ਨੇ ਇੱਕ ਜੇਲ੍ਹ doctor ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਆਈਜੀ ਸੰਦੀਪ ਸ਼ਰਮਾ ਨੇ ਦੱਸਿਆ ਹੈ ਕਿ doctor ਸ਼ਸ਼ੀ ਭੂਸ਼ਣ ਜੇਲ੍ਹ ਵਿੱਚ ਤਾਇਨਾਤ ਸੀ, ਜਿਸ ਨੂੰ ਅੱਜ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ, ਕਿਉਂਕਿ doctor ਸ਼ਸ਼ੀ ਭੂਸ਼ਣ ਕੈਦੀਆਂ ਦੇ ਇਲਾਜ ਦੇ ਨਾਲ-ਨਾਲ ਕੈਦੀਆਂ ਨੂੰ ਨਸ਼ਾ ਸਪਲਾਈ ਵੀ ਕਰਦਾ ਸੀ, ਜਿਸ ਨੂੰ ਜਦ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਕੋਲੋਂ 8 ਗ੍ਰਾਮ ਹੈਰੋਇਨ, 15 ਲਾਈਟਰ, ਵਰਤਿਆ ਹੋਇਆ ਸਿਲਵਰ ਅਤੇ ਕੁਝ ਸੜੇ ਹੋਏ ਨੋਟ ਵੀ ਬਰਾਮਦ ਕੀਤੇ ਗਏ ਨੇ। ਉਹਨਾਂ ਕਿਹਾ ਕਿ ਪੁੱਛਗਿੱਛ ਦੌਰਾਨ ਇਹ ਸਾਹਮਣੇ ਆਇਆ ਹੈ ਕਿ doctor ਸ਼ਸ਼ੀ ਭੂਸ਼ਣ ਖੁਦ ਵੀ ਨਸ਼ੇ ਕਰਨ ਦਾ ਆਦੀ ਸੀ, ਜਿਸ ਵੱਲੋਂ ਜੇਲ੍ਹ ਦੇ ਅੰਦਰ ਅਰਸ਼ਦੀਪ ਉਰਫ ਅਰਸ਼ੀ, ਗੈਂਗਸਟਰ ਸਨੀ ਪ੍ਰਭਾਕਰ ਅਤੇ ਮਾਮਾ ਨਾਮ ਦੇ ਬੰਦਿਆਂ ਰਾਹੀਂ ਜੇਲ੍ਹ ਦੇ ਅੰਦਰ ਬੰਦਿਆਂ ਨੂੰ ਨਸ਼ੀਲੇ ਪਦਾਰਥਾਂ ਦੀ ਸਪਲਾਈ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਹੈ। ਇਸ ਵੱਲੋਂ ਜੇਲ੍ਹ ਵਿੱਚ ਬੰਦਿਆਂ ਨੂੰ ਨਸ਼ਾ ਸਪਲਾਈ ਕਰਨ ਦਾ ਬਹੁਤ ਵੱਡਾ ਰੈਕੇਟ ਚਲਾਇਆ ਜਾ ਰਿਹਾ ਹੈ, ਜਿਸ ਨੂੰ ਕੱਲ੍ਹ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਵਿੱਚ ਲਿਆ ਜਾਵੇਗਾ ਅਤੇ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਤੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਦੇਖੋ, ਇਹ doctor ਸ਼ਸ਼ੀ ਭੂਸ਼ਣ ਇਹਦਾ ਨਾਮ ਹੈ ਜੀ, ਠੀਕ ਹੈ। doctor ਸ਼ਸ਼ੀ ਭੂਸ਼ਣ ਦਾ ਨਾਮ ਹੈ ਔਰ ਇਹ ਐਮਬੀਬੀਐਸ doctor ਹੈ। 7-8 ਮਹੀਨੇ ਤੋਂ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬਤੌਰ doctor ਡਿਊਟੀ ਕਰ ਰਿਹਾ ਹੈ ਔਰ ਜਿਹਨੂੰ ਸਾਨੂੰ ਇਨਫੋਰਮੇਸ਼ਨ ਮਿਲੀ, ਇਹ ਪਤਾ ਲੱਗਿਆ ਵੀ ਖੁਦ ਵੀ ਡਰੱਗ ਲੈਂਦਾ ਹੈ ਔਰ ਜੇਲ੍ਹ ਦੇ ਵਿੱਚ ਹੌਲੀ ਹੌਲੀ ਇਹਨੇ ਆਪਣਾ ਜਿਹੜਾ ਹੈਗਾ ਹੈ, ਉਹ ਇੱਕ ਨੈਟਵਰਕ ਬਣਾਉਣਾ ਸ਼ੁਰੂ ਕਰਤਾ। ਤਿੰਨ ਚਾਰ ਬੰਦੇ ਜਿਹੜੇ ਹੈਗੇ ਆ, ਇਹਨੇ ਨਾਲ ਵੀ ਲਾ ਲਏ ਔਰ ਉੱਥੇ ਡਰੱਗ ਵਾਲੇ ਬੰਦੇ ਵੀ ਹੁੰਦੇ ਆ ਔਰ ਜਿਹੜੇ ਡਰੱਗ ਨਹੀਂ ਲੈ ਰਹੇ ਉਹ ਵੀ ਹੁੰਦੇ ਆ। ਇਹਨੇ ਕੀ ਕਰਨਾ ਕਿ ਜਿਹੜੇ ਡਰੱਗ ਲੈਣ ਵਾਲੇ ਆ, ਉਹਨਾਂ ਨੂੰ ਮੈਡੀਸਨ ਦੇ ਬਹਾਨੇ ਕਦੇ ਉਹਨੂੰ ਨਸ਼ੇ ਵਾਲੀ ਗੋਲੀ ਦੇ ਦੇਣੀ ਜਾਂ ਕਿਸੇ ਨੂੰ ਡਰਿਪ 'ਚ ਦੇ ਦੇਣਾ, ਜਾਂ ਇਹਨੇ ਕੀ ਕਰਨਾ ਕਿ ਅੱਡ ਅੱਡ ਤਰੀਕੇ ਵਰਤਣੇ, ਉਹ ਜਿਹੜਾ ਕੋਈ ਨਸ਼ਾ ਸੀਗਾ ਉਹ ਪੇਸਟ ਦੇ ਵਿੱਚ ਢੱਕਣ ਦੇ ਵਿੱਚ ਦੇ ਦੇਣਾ। ਇਸ ਤਰੀਕੇ ਦੀ ਮੋਡਸ ਆਪਰੈਂਡੀ ਸੀਗੀ, ਕਿਉਂਕਿ ਇਹ doctor ਇੱਕ ਬੜਾ ਰਿਸਪੈਕਟਡ ਅਹੁਦਾ ਹੁੰਦਾ ਹੈ ਔਰ ਮੈਡੀਸਨ ਬਾਰੇ ਆਮ ਤੌਰ ਤੇ ਜੇਲ੍ਹ ਦੇ ਸਟਾਫ ਨੂੰ ਬਹੁਤਾ ਪਤਾ ਨਹੀਂ ਹੁੰਦਾ। ਇਸ ਕਰਕੇ ਜਿਹੜਾ ਜੇਲ੍ਹ ਸਟਾਫ ਹੈ, ਇਹਦੀ ਤਲਾਸ਼ੀ ਵੇਲੇ ਥੋੜਾ ਲੀਨੀਐਂਟ ਵੀ ਰੱਖਦਾ ਸੀਗਾ, ਜਿਹਦਾ ਕਿ ਇਹ ਨਜਾਇਜ਼ ਫਾਇਦਾ ਉਠਾਉਂਦਾ ਸੀ।
ਸਰ, ਇਹ ਕਿੱਥੋਂ ਲੈ ਕੇ ਆਂਦਾ ਹੈਗਾ ਸੀਗਾ?
ਇਸ ਤਰ੍ਹਾਂ ਦਾ doctor ਹੀ ਹਾਂ।
ਇਹ ਕਿੱਥੋਂ ਲੈ ਕੇ ਆਂਦਾ ਹੈਗਾ ਸੀ? ਹੈਰੋਇਨ ਵੀ ਇਹਦੇ ਕੋਲ ਬਰਾਮਦ ਹੋਈ?
ਹਾਂ, ਇਹਦੇ ਤੋਂ ਹੈਰੋਇਨ ਵੀ ਬਰਾਮਦ ਹੋਈ ਹੈ ਔਰ ਇਹਦੇ ਤੋਂ 14 ਲਾਈਟਰ ਬਰਾਮਦ ਹੋਏ ਨੇ, ਕਿਉਂਕਿ ਜਦੋਂ ਆਪਾਂ ਫੋਇਲ ਪੇਪਰ ਨੂੰ ਗਰਮ ਕਰਦੇ ਹਾਂ, ਉੱਥੇ ਬਹੁਤ ਸਾਰੇ ਸਾਨੂੰ ਵਾਰ-ਵਾਰ ਲਾਈਟਰ ਦੀ ਲੋੜ ਪੈਂਦੀ ਹੈ। ਫੋਇਲ ਪੇਪਰ ਬਰਾਮਦ ਹੋਇਆ ਹੈ ਔਰ ਇਹਦੇ ਤੋਂ ਜਿਹੜਾ ਹੈਗਾ ਹੈ ਆਪਣਾ ਨੋਟ ਤੇ ਵੀ ਲੋਕੀ ਕਰਦੇ ਆ, ਉਹ ਸੜੇ ਕੁਝ ਨੋਟ ਵੀ ਮਿਲੇ ਨੇ। ਹੁਣ ਜਿਹੜੀ ਇਹਦਾ ਅਸੀਂ ਰਿਮਾਂਡ ਲਵਾਂਗੇ, ਡਿਟੇਲ ਕੋਸ਼ਿਸ਼ ਕਰਾਂਗੇ, ਉਦੋਂ ਬਾਅਦ ਸਾਰਾ ਡਿਟੇਲ ਦੱਸਾਂਗੇ ਵੀ ਕਿੱਥੋਂ ਕਿੱਥੋਂ ਇਹ ਪਰਚੇਜ ਕਰਦਾ ਰਿਹਾ।
ਸਰ, ਇਹ doctor ਦੇ ਆਉਣ ਦੇ ਨਾਲ ਕੋਈ ਵੱਡੇ ਖੁਲਾਸੇ ਵੀ ਹੋਣਗੇ ਵੀ ਇਸ doctor ਨੂੰ ਕਿਉਂ ਅਪਾਇੰਟ ਕੀਤਾ ਗਿਆ ਇਸ ਜਗ੍ਹਾ ਤੇ?
ਦੇਖੋ, ਇਸ ਤਰ੍ਹਾਂ ਹੈ, ਬਾਕੀ ਗੱਲਾਂ ਤਾਂ ਅਸੀਂ ਰਿਮਾਂਡ ਲੈ ਰਹੇ ਹਾਂ, ਉਹਦੇ ਬਾਅਦ ਕਲੀਅਰ ਹੋਣਗੀਆਂ। ਰੂਟੀਨ ਦੇ ਵਿੱਚ ਕੀ ਹੈ ਕਿ ਇਹ 3-3 ਮਹੀਨੇ ਡੈਪੂਟੇਸ਼ਨ doctor ਲੱਗਦੇ ਨੇ ਇੱਥੇ ਆਪਣੇ ਸਿਵਲ ਹਸਪਤਾਲ ਆਪਣਾ ਸੀਐਮਓ ਵੱਲੋਂ, ਠੀਕ ਹੈ। ਇਹਨੂੰ ਰੂਟੀਨ 'ਚ ਲਾਇਆ ਗਿਆ ਸੀਗਾ ਉਦੋਂ, ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਇਸ ਗੱਲ ਦਾ ਨਾ ਪਤਾ ਹੋਵੇ ਔਰ ਇਹ 7-8 ਮਹੀਨੇ ਤੋਂ ਇੱਥੇ ਕੰਮ ਕਰ ਰਿਹਾ।
ਇਹ ਓਵਰ ਟਾਈਮ ਡਿਊਟੀ ਵੀ ਕਰਦਾ ਸੀਗਾ?
ਹਾਂ, ਇਹ ਟਰਾਈ ਕਰਦਾ ਸੀਗਾ। ਇਹਨਾਂ ਨੇ ਕੀ ਕੀਤਾ ਹੈ, ਵੈਸੇ ਜਿਹੜੇ doctor ਲਾਏ ਜਾਂਦੇ ਨੇ, ਉਹ ਤਿੰਨ doctor ਜੇਲ੍ਹ 'ਚ ਲਗਾਏ ਨੇ ਵੀ 8-8 ਘੰਟੇ ਡਿਊਟੀ ਕਰਨ ਤਾਂ ਕਿ ਇੰਨੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ 24 ਘੰਟੇ ਇੱਕ doctor ਦੀ ਡਿਊਟੀ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਇਹ ਆਮ ਤੌਰ ਤੇ ਕੀ ਕਰਦੇ ਸੀਗੇ, ਆਪਸ ਵਿੱਚ ਦੋ ਦੋ ਦਿਨ ਵੰਡ ਲੈਂਦੇ ਸੀਗੇ। ਇੱਕ doctor ਲਗਾਤਾਰ 2 ਦਿਨ ਡਿਊਟੀ ਕਰਦਾ ਸੀਗਾ। ਇਹਦੀ ਇਹ ਕੋਸ਼ਿਸ਼ ਹੁੰਦੀ ਸੀਗੀ ਕਿ ਮੈਂ ਜ਼ਿਆਦਾ ਦਿਨ ਵੀ ਡਿਊਟੀ ਕਰ ਲਾਂ, ਕਿਉਂਕਿ ਲਾਲਚ ਹੁੰਦਾ ਸੀਗਾ।
ਕਿਹੜੀ ਥਾਂ?
ਸਰ, ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਜੇ 7-8 ਮਹੀਨੇ ਤੋਂ ਉੱਥੇ ਵਰਕਿੰਗ ਕਰਦਾ ਪਿਆ ਸੀ, ਵੀ ਲੱਗਦਾ ਨਹੀਂ ਕੋਈ ਨਾ ਕੋਈ ਹੋਰ ਵੀ ਅਧਿਕਾਰੀ ਦੀ ਮਿਲੀ ਭੁਗਤ ਜਿਹੜੀ ਹੋ ਸਕਦੀ ਹੈ?
ਮੇ ਬੀ।
ਕੋਈ ਵੱਡੇ
ਮੇ ਬੀ ਕਰਾਂਗੇ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਸ ਗੱਲ।
ਜਿਹੜੇ doctor ਇਹਦਾ ਸਾਥ ਦਿੰਦੇ ਸੀ ਦੋ ਦੋ ਦਿਨ ਡਿਊਟੀ ਦੇ ਵਿੱਚ, ਲੱਗਦਾ ਕਿਤੇ ਨਾ ਕਿਤੇ ਉਹ ਵੀ ਇਨਵੋਲਵ ਹੋ ਸਕਦੇ?
ਦੇਖੋ, ਹਜੇ ਉਹਨਾਂ ਦੇ ਖਿਲਾਫ ਕੋਈ ਐਵੀਡੈਂਸ ਨਹੀਂ ਆਇਆ। ਅਗਰ ਕੋਈ ਐਵੀਡੈਂਸ ਆਇਆ ਤੇ ਅਸੀਂ ਉਸ ਪਾਸੇ ਵੀ ਜਿਹੜੀ ਕਾਰਵਾਈ ਕਰਾਂਗੇ।
ਜੇਲ੍ਹ ਦੇ ਵਿੱਚ ਓਟ ਸੈਂਟਰ ਦੀ ਡਿਊਟੀ ਓਟ ਸੈਂਟਰ ਸੀ ਜਾਂ ਜਿਹੜਾ ਹਸਪੀਟਲ ਚੱਲਦਾ ਉਹਦੀ?
ਨਹੀਂ, ਇਹਦੀ ਡਿਊਟੀ ਹਸਪੀਟਲ ਦੇ ਵਿੱਚ ਸੀਗੀ, ਹਾਂਜੀ।
ਸਰ, ਕਿੰਨੀ ਬਰਾਮਦ ਹੋਈ ਹੈ ਇਹਦੇ ਕੋਲ?
ਹਜੇ ਇਹਨਾਂ ਤੋਂ ਜਿਹੜੀ ਮੌਕੇ ਤੇ ਜੇਬ ਚੋਂ 8 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਬਰਾਮਦ ਹੋਈ ਹੈ ਔਰ ਇਹਦੇ ਤੋਂ ਫੋਇਲ ਪੇਪਰ ਬਰਾਮਦ ਹੋਇਆ, ਇਹਦੇ ਤੋਂ 14 ਜਿਹੜੇ ਹੈਗੇ ਲਾਈਟਰ ਬਰਾਮਦ ਹੋਏ ਨੇ ਔਰ ਪਲੱਸ ਆਪਣਾ ਨੋਟ ਸੜੇ, ਜਿਨ੍ਹਾਂ ਦੇ ਨੋਟ ਦੇ ਉੱਤੇ ਰੱਖ ਕੇ ਜਿਹੜੇ ਹੈਗਾ ਇਹ ਨੀਚੇ ਲਗਾ ਕੇ।
ਇਹ ਸਰ, ਨਸ਼ਾ ਲੈ ਕੇ ਕਿੱਥੋਂ ਆਉਂਦੇ ਸੀ?
ਇਹ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਅਸੀਂ ਉਹਦਾ ਰਿਮਾਂਡ ਲਵਾਂਗੇ, ਇਹਦੇ ਡਿਟੇਲ ਪੁੱਛਿਸ਼ ਕਰਾਂਗੇ ਔਰ ਇਹ ਦੇਖਾਂਗੇ ਵੀ ਕਿਉਂਕਿ ਇਹ ਨਸ਼ਾ ਮੇਰਾ ਜਿੱਥੇ ਤੱਕ ਮੇਰਾ ਐਕਸਪੀਰੀਅੰਸ ਇਹ ਕਹਿੰਦਾ ਹੈ, ਇੱਕ ਜਗ੍ਹਾ ਤੋਂ ਨਹੀਂ ਹੋ ਸਕਦਾ, ਪਤਾ ਨਹੀਂ ਕਿੰਨੀ ਜਗ੍ਹਾ ਤੋਂ ਲੈਂਦਾ ਹੋਊਗਾ।
ਇਹ ਸਰ ਆਪ ਵੀ ਪੀਣ ਦਾ ਆਦੀ ਸੀ doctor?
ਬਿਲਕੁਲ, ਆਪ ਪੀਣ ਦਾ ਆਦੀ ਸੀ।
ਕਿੰਨੇ ਕੁ ਲੋਕ ਅਡੈਪਟ ਕੀਤੇ ਹੋਣਗੇ ਇਹਨੇ ਜੇਲ੍ਹ ਦੇ ਵਿੱਚ? ਹੈ idea?
ਦੇਖੋ ਜੀ, ਇਹ ਹਜੇ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਇਹ ਜਿਹੜਾ ਮੈਟਰ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ।
ਚੀਜ਼ ਸਾਹਮਣੇ ਆਈ।
ਕੀ ਨਾਮ doctor ਦਾ ਜੀ?
ਸ਼ਸ਼ੀ ਭੂਸ਼ਣ।